ਉਜਨੀ ਸਬਿੱਤ ਰੇਕ ਦੀ ਵੀਡੀਓ ਵਾਇਰਲ ਹੋਣ ਦੀ ਉਸ ਦੇ ਸੰਬੰਧੀ ਜਿਹੜੀ ਐਫਆਈਆਰ ਨੰਬਰ 100ਪੀ ਥਾਣਾ ਸਦਰ ਵਿੱਚ ਰਜਿਸਟਰਡ ਕੀਤੀ ਗਈ ਸੀ ਜਿਸ ਸਬੰਧੀ ਮਾਨਯੋਗ ਐਸਐਸਪੀ ਕੋਲਾਸਰ ਦੇ ਦਿਸ਼ਾ ਨਿਰਦੇਸ਼ੇ ਟਵਕੋ ਕੇ ਟੀਮਾਂ ਜਿਹੜੀਆਂ ਰੇਡ ਕਰੀਆਂ ਸੀ ਦੋਸ਼ੀਆਂ ਨੂੰ ਫੜਨ ਵਾਸਤੇ ਤੇ ਪੂਰਾ ਉਨਮਤ ਪ੍ਰੈਸ਼ਰ ਬਿਲਟ ਅਪ ਕੀਤਾ ਹੋਇਆ ਸੀ ਜਿਸ ਦੌਰਾਨ ਜਿਹੜੇ ਦੋਨੇ ਬੱਚੇ ਸੀ ਜਿਨ੍ਹਾਂ ਨੂੰ ਉਠਾ ਕੇ ਲੈ ਗਿਆ ਸੀ ਉਹ ਜਿਸਨੂੰ ਬਰਾਮਦ ਕਰ ਲਿਆ ਤੇ ਬੱਚੇ ਜਿਹੜੇ ਮਤਲਬ ਦੇ ਹਵਾਲੇ ਕਰ ਦਿੱਤੇ ਇਹ ਸਭ ਝਗੜਾ ਕਿਹੜੇ ਚੜਾ ਕਿਹੜਾ ਜੀ ਇਹਨਾਂ ਦਾ ਫੈਮਿਲੀ ਡਿਸਕਲੋਸ ਸੀ ਦੋਨੋਂ ਦਾ ਹਸਬੰਦ ਵਾਈਫ ਜਿਹੜਾ ਬੰਦਾ ਹੈਗਾ ਵਾ ਇਹ ਕਿੱਥੋਂ ਦਾ ਰਹਿਣ ਵਾਲਾ ਹੈ ਜੀ ਜਿਹੜਾ ਮਨਦੀਪ ਸਿੰਘ ਹੈ ਡਿਸਟ੍ਰਿਕਟ ਤਰਨਤਾਰਨ थाना ਖਾਲੂਦਾ ਦਾ ਰਹਿਣ ਵਾਲਾ ਪਿੰਨ ਫਤਿਹਪੁਰ ਇਹ ਜਿਹੜੀ ਕੁੜੀ ਹੈ ਕਿੰਨੇ ਚਿਰ ਤੋਂ ਕੇਸ ਚੱਲ ਰਿਹਾ ਇਹਨਾਂ ਦਾ ਇਹਨਾਂ ਦਾ ਤੇਹੀ 23 ਮਹੀਨਿਆਂ ਤੋਂ 2 ਤੱਕ ਚੱਲ ਰਿਹਾ ਇਹਨਾਂ ਦਾ ਅੱਡਰਸ ਬੂਕ ਚੱਲ ਰੱਖਿਆ ਮਿਸ ਕੋ ਜਿਹੜੇ ਬੱਚੇ ਨੇ ਬਰਾਮਦ ਕਰਿਆ ਹਾਲੇ ਕਰਤੇ ਬੱਚੇ ਬਰਾਮਦ ਕਰਕੇ ਮਦਰ ਦੇ ਹਵਾਲੇ ਕਰ ਤੇ ਕਿੰਨੇ ਬੰਦੇ ਖਲਾਫ ਕਰ ਦਿੱਤਾ ਜੀ ਆਖਿਆ 6 ਬੰਦਿਆਂ ਦੇ ਬਾਇ ਨੇਮ ਬਾਕੀ ਅਨਨੂਨ ਇਹੜ ਕਰ ਰਹੇ ਪੁਲਿਸ ਹੋਏੜ ਕਰੀ ਫੜਨ ਵਾਸਤੇ ਹਾਂ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾ ਇਸਾਰੇ ਪੁਲਿਸ ਟੀਮ ਦਾ ਜਿੰਨਾ ਮੈਂ ਆਲਰੇਡੀ ਗਏ ਵੀ ਕਿਹਾ ਹੈ ਕਿ ਜਿੰਨਾ ਮੈਂ ਇਹਨਾਂ ਦਾ థాంਕਫੁਲ ਕਰਾਉਣਾ ਹੈ ਘੱਟ ਹੈ ਇਹਨਾਂ ਨੇ ਬਹੁਤ ਆਪਣਾ ਹਾਰਡਵਰਕ ਕੀਤਾ ਹੈ ਜਿਸ ਮੈਂ ਇਹਨਾਂ ਦੀ ਬਹੁਤ ਮੈਂ ਅਪਰੀਸ਼ੀਏਟ ਕਰਦੀ ਹਾਂ ਨਾ ਮੈਂ ਕਿ ਮੈਂ ਬਸ థాంਕਫੁਲ ਹਾਂ ਇਹਨਾਂ ਦਾ ਸਰ ਮੈਂ ਤੇ ਐਸਐਸਪੀ ਸਾਹਿਬਾਨ ਦਾ ਜਿੰਨੇ ਵੀ ਵੱਡੇ ਅਫਸਰ ਮੈਂ ਕੋਈ ਸਬਸਡ ਡੀਐਸਪੀ ਸਾਹਿਬ ਦਾ ਐਸਐਚਓ ਸਾਹਿਬ ਦਾ ਤੇ ਉਹਨਾਂ ਦੀਆਂ ਟੀਮਾਂ ਦਾ ਜਿੰਨਾ ਵੀ ਧੰਨਵਾਦ ਕਰਾਂ ਉਹਨਾਂ ਹੀ ਥੋੜਾ ਮੇਰੇ ਕੋਲ ਸ਼ਬਦ ਨਹੀਂ ਹੈਗੇ ਕਿ ਮੈਂ ਉਹਨਾਂ ਦਾ ਕਿਹੜੇ ਲਫ਼ਜ਼ਾਂ ਨਾਲ ਉਹਨਾਂ ਦਾ ਧੰਨਵਾਦ ਕਰਾਂ ਤੇ ਜਿਨ੍ਹਾਂ ਨੇ ਇੱਕ ਮਾਂ ਨੂੰ ਬੱਚੇ ਸੰਭਲੇ ਤੇ ਮੈਂ ਤੇ ਇਹੀ ਕਹਿੰਨੀ ਆ ਕਿ ਸਾਡੇ ਗੁਰਦਾਸਪੁਰ ਚ ਕਦੀ ਵੀ ਕੋਈ ਐਹੋ ਜੀ ਘਟਨਾ ਹੋ ਜਾਂਦੀ ਹੈ ਤੇ ਸਾਡੀ ਗੁਰਦਾਸਪੁਰ ਦੀ ਪੁਲਿਸ ਬਹੁਤ ਜਲਦੀ ਐਕਸ਼ਨ ਕਰਕੇ ਕਿ ਸਾਰੇ ਇਦਾਂ ਦੇ ਜਿਹੜੇ ਆ ਕਾਂਡ ਹੁੰਦੇ ਆ ਉਹਨਾਂ ਦਾ ਹੱਲ ਕਰ ਲੈਂਦੇ ਆ